ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣੀ ਆ ਆਪਣੇ ਦੇਖਣ ਵਾਲਿਆਂ ਨੂੰ ਕਿ ਜਿਹੜੇ ਅਸੀਂ ਪੋਲਟਰੀ ਦਾ ਕੰਮ ਕਰਦੇ ਹਾਂ, ਦੇਸੀ ਪੋਲਟਰੀ ਦਾ ਕੰਮ ਕਰਦੇ ਹਾਂ, ਉਹਦੇ 'ਚ ਆਪਾਂ ਬਿਹਤਰ ਆਂਡਾ ਕਿਵੇਂ ਬਣਾ ਸਕਦੇ ਹਾਂ। ਆ ਅਸੀਂ ਕੀੜੇ ਪੈਦਾ ਕੀਤੇ ਆ ਡਰਮ ਦੇ ਵਿੱਚ, ਇਹ ਕਿਵੇਂ ਤਿਆਰ ਕਰਨੇ ਆ, ਇਹ ਕਿਸੇ ਦਿਨ ਫੇਰ ਵੀਡੀਓ ਪਾਵਾਂਗੇ। ਇਹਦੇ ਵਿੱਚ ਚਾਲੀ ਤੋਂ ਪੰਜਾਹ ਪਰਸੈਂਟ ਤੱਕ ਜਿਹੜੇ ਵਿਟਾਮਿਨ ਆ ਵਧੀਆ ਅੰਡਾ ਬਣਾਉਣ ਦੇ ਪੋਲਟਰੀ ਦੇ, ਉਹ ਪੈਦਾ ਹੁੰਦੇ ਆ ਤੇ ਆਂਡਾ ਬਹੁਤ ਵਧੀਆ ਬਣਦਾ ਹੈ। ਬਿਨਾਂ ਫੀਡ ਤੋਂ ਆਂਡੇ ਤਿਆਰ, ਆਂਡੇ ਦਾ ਟੇਸਟ ਹੀ ਹੋਰ ਹੁੰਦਾ ਹੈ। ਅਸੀਂ ਕਈ ਦਿਨ ਵੀਡੀਓ ਨਹੀਂ ਪਾ ਸਕੇ ਆ ਹੜ੍ਹ ਪੀੜਤਾਂ ਦੇ ਕਾਰਜ ਵਿੱਚ ਰੁੱਝੇ ਹੋਣ ਕਰਕੇ। ਤੇ ਮੈਂ ਬਾਹਰ ਦੀਆਂ ਸਟੇਟਾਂ ਦਾ, ਹਰਿਆਣਾ, ਰਾਜਸਥਾਨ, ਜਿਨ੍ਹਾਂ ਭਰਾਵਾਂ ਨੇ ਪੰਜਾਬ ਦੇ ਵਿੱਚ ਆਈ ਵਿਪਤਾ 'ਚ ਮਦਦ ਕਰੀ ਆ, ਧੰਨਵਾਦ ਆ। ਲੋਕੋ, ਇਹ ਇੱਕੋ ਮੁਲਕ ਆ, ਐਵੇਂ ਵੰਡੀਆਂ ਨਾ ਪਾਓ। ਇਹ ਜਿਹੜੀਆਂ ਸਟੇਟਾਂ ਬਣਾਈਆਂ ਹੋਈਆਂ ਨੇ ਨਾ, ਇਹ ਪ੍ਰਬੰਧ ਕਰਨ ਵਾਸਤੇ ਬਣਾਈਆਂ ਹੋਈਆਂ। ਆਪਾਂ ਨੇ ਇਹਨਾਂ ਝਗੜਿਆਂ ਦੇ ਵਿੱਚ ਨਹੀਂ ਪੈਣਾ। ਮੇਰਾ ਮੇਨ ਮਕਸਦ ਤਾਂ ਇਹੋ ਸੀ ਵੀ ਸਾਰੇ ਲੋਕਾਂ ਦਾ ਧੰਨਵਾਦ ਕਰਾਂ ਜਿਨ੍ਹਾਂ ਨੇ ਇਹ ਮੁਸੀਬਤ ਦੀ ਘੜੀ ਵਿੱਚ ਪੰਜਾਬੀਆਂ ਦਾ ਸਾਥ ਦਿੱਤਾ। ਬੜੀ ਮਿਹਰਬਾਨੀ, ਬਹੁਤ ਧੰਨਵਾਦ।